उस डेरा बाबा नानक को इसने कलंकित किया है सख्त सज, सजा मिलनी चाहिए पर यही सवाल है, है और दुनिया भर से लोग यहाँ आते हैं आस्था है ऐसे में लोगों के अंदर ये भावना पैदा हुई है कि वहाँ गोली चली है वो जगह उनकी ये जो, जो जो रेडिकल्स हैं ये कहते हैं कि हमें खालिस्तान चाहिए ये आदमी डेरा बाबा नानक में करनी चाहिए ਇਹ ਆਈਬੀ ਨੂੰ ਕਰਨੀ ਚਾਹੀਦੀ ਆ ਕਿਹੜੀ ਜਿੰਨੇ ਬੰਦਿਆਂ ਨੂੰ ਇਹ ਬੰਦਾ ਇੰਟਰਨੈਸ਼ਨਲ ਲੈਵਲ ਦਾ ਪੰਜਾਬ ਦੇ ਵਿੱਚ ਬੈਠਾ ਔਰ ਇਹ ਪਾਕਿਸਤਾਨ ਦੇ ਕਈ ਵਾਰ ਆ ਰਹਿ ਕੇ ਆਇਆ ਇਹਦੀ ਕੱਲੀ ਪੰਜਾਬ ਦੀ ਇੰਟੈਲੀਜੈਂਸੀ ਦੇ ਨੂੰ ਕਰਨੀ ਚਾਹੀਦੀ ਇਹਨੂੰ ਸਾਰੀਆਂ ਏਜੰਸੀਆਂ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਦੀਆਂ ਨੇ ਉਹਨਾਂ ਨੂੰ ਕਰਕੇ ਇਹਦਾ ਨਿਚੋੜ ਕੱਢਣਾ ਚਾਹੀਦਾ ਕਿ ਇਹਦੀ ਪੀਏ ਦੇ ਪਿੱਛੇ ਕੀ ਉਸ ਡੇਰਾ ਬਾਬਾ ਨਾਨਕ ਉਸ ਨੂੰ ਉਸਨੇ ਕਲੰਕਿਤ ਕੀਤਾ ਹੈ ਉਸਨੂੰ ਸਖਤ ਸਜ਼ਾ ਮਿਲਣੀ ਚਾਹੀਦੀ

लेवल द पंजाब ਦੇ ਵਿੱਚ ਬੈਠਾ ਔਰ ਇਹ ਪਾਕਿਸਤਾਨ ਤੇ ਕਈ ਵਾਰ ਰਹਿ ਕੇ ਆਇਆ ਇਹਦੀ ਕੱਲੀ ਪੰਜਾਬ ਦੀ ਇੰਟੈਲੀਜੈਂਸੇ ਨਹੀਂ ਕਰਨੀ ਚਾਹੀਦੀ ਇਹਨੂੰ ਸਾਰੀਆਂ ਏਜੰਸੀਆਂ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਦੀਆਂ ਨੇ ਉਹਨਾਂ ਨੂੰ ਕਰਕੇ ਇਹ ਇਹਦਾ ਨਿਚੋੜ ਕੱਢਣਾ ਚਾਹੀਦਾ ਕਿ ਇਹਦੀ ਪੀ ਦੇ ਪਿੱਛੇ ਕੀ ਹੈ ਉਸ ਡੇਰਾ ਬਾਬਾ ਨਾਨਕ ਉਸ ਉਸ ਨੇ ਕਲੰਕਿਤ ਕੀਤਾ ਹੈ ਉਸ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ

लेवल द पंजाब ਦੇ ਵਿੱਚ ਬੈਠਾ ਔਰ ਇਹ ਪਾਕਿਸਤਾਨ ਤੇ ਕਈ ਵਾਰ ਰਹਿ ਕੇ ਆਇਆ ਇਹਦੀ ਕੱਲੀ ਪੰਜਾਬ ਦੀ ਇੰਟੈਲੀਜੈਂਸੇ ਦੇ ਨਹੀਂ ਕਰਨੀ ਚਾਹੀਦੀ ਇਹਨੂੰ ਸਾਰੀਆਂ ਏਜੰਸੀਆਂ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਦੀਆਂ ਨੇ ਉਹਨਾਂ ਨੂੰ ਕਰਕੇ ਇਹ ਇਹਦਾ ਨਿਚੋੜ ਕੱਢਣਾ ਚਾਹੀਦਾ ਕਿ ਇਹਦੀ ਪੀ ਦੇ ਪਿੱਛੇ ਕੀ ਹੈ ਉਸ ਡੇਰਾ ਬਾਬਾ ਨਾਨਕ ਉਸ ਨੂੰ ਕਲੰਕਿਤ ਕੀਤਾ ਹੈ ਉਸ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ

लेवल द पंजाब ਦੇ ਵਿੱਚ ਬੈਠਾ ਔਰ ਇਹ ਪਾਕਿਸਤਾਨ ਤੇ ਕਈ ਵਾਰ ਰਹਿ ਕੇ ਆਇਆ ਇਹਦੀ ਕੱਲੀ ਪੰਜਾਬ ਦੀ ਇੰਟੈਲੀਜੈਂਸੇ ਨਹੀਂ ਕਰਨੀ ਚਾਹੀਦੀ ਇਹਨੂੰ ਸਾਰੀਆਂ ਏਜੰਸੀਆਂ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਦੀਆਂ ਨੇ ਉਹਨਾਂ ਨੂੰ ਕਰਕੇ ਇਹ ਇਹਦਾ ਨਿਚੋੜ ਕੱਢਣਾ ਚਾਹੀਦਾ ਕਿ ਇਹਦੀ ਪੀ ਦੇ ਪਿੱਛੇ ਕੀ ਹੈ